ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹਾਂਜੀ, ਹੋਰ ਸੁਣਾਓ, ਵਧੀਆ ਠੀਕ ਠਾਕ? ਆਪਾਂ ਬਹੁਤ ਵਧੀਆ, ਤੁਸੀਂ ਸੁਣਾਓ? ਤੇ ਲੋ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਸੁਪਰ ਕਿੰਗ ਦੀਆਂ ਬੈੱਡ ਸ਼ੀਟਾਂ। ਇੱਕ ਨਾਰਮਲ ਸਾਈਜ਼ ਆਉਂਦਾ, ਇੱਕ ਨਾਰਮਲ ਤੋਂ ਵੱਡਾ ਸਾਈਜ਼ ਆਉਂਦਾ ਤੇ ਇੱਕ ਆਉਂਦਾ ਜੀ ਕਿੰਗ ਸਾਈਜ਼, ਇੱਕ ਆਉਂਦਾ ਜੀ super king. Super king size ਬਹੁਤ ਵੱਡਾ ਹੁੰਦਾ, ਜਿਹਦੇ ਨਾਲ ਸਾਡੇ ਇੰਡੀਆ ਦੇ ਦੋਨੋਂ ਬੈੱਡ, ਜੇ ਅਸੀਂ ਡਬਲ ਬੈੱਡ ਵੀ ਡਾਹੀਏ ਤੇ ਉਹ ਵੀ ਢਕੇ ਜਾਣੇ। ਸਾਈਜ਼ ਬਹੁਤ ਜ਼ਿਆਦਾ ਵੱਡਾ ਹੁੰਦਾ। ਤੇ ਆਹ ਉਹੀ ਬੈੱਡ ਸ਼ੀਟ ਹੈ, ਇੰਨੀਆਂ ਪਿਆਰੀਆਂ। ਇਹ ਸਾਰੀਆਂ ਨਾ ਸੁਪਰ ਕਿੰਗ ਨੇ ਜੀ, ਜਿੰਨਾ ਵੀ ਤੁਹਾਨੂੰ ਸਟਾਕ ਦਿਖਾ ਰਹੀ ਹਾਂ। ਤੁਸੀਂ ਨਾ ਜੀ, ਮੈਂ ਨਾ ਦੇਖੋ ਪਤਾ ਕੀ ਹੈ, ਇਹ ਸਾਰਾ ਮਾਲ ਨਾ ਮੈਂ ਆਰਡਰ ਤੇ ਚੁੱਕਦੀ ਹਾਂ। ਇੱਕ ਤਾਂ ਕੁਆਲਿਟੀ ਵਧੀਆ, ਇੱਕ ਥੋੜ੍ਹੀਆਂ ਕੋਸਟਲੀ ਨੇ, ਕਿਉਂਕਿ ਜਿਹੋ ਜਿਹੀ ਚੀਜ਼ ਹੋਏਗੀ ਉਹੋ ਜਿਹਾ ਰੇਟ ਹੋਏਗਾ। ਪਰ ਮੈਂ ਇਹ ਸਾਰਾ ਮਾਲ ਨਾ ਆਰਡਰ ਤੇ ਚੁੱਕਦੀ ਹਾਂ। ਜਿਹੜੀਆਂ ਜਿਹੜੀਆਂ ਇਹਦੇ 'ਚ ਤੁਹਾਨੂੰ ਵਧੀਆ ਲੱਗ ਰਹੀ ਨਾ, ਉਹਦੇ ਉਹਦੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਰਿਪਲਾਈ ਕਰ ਦਿਓ। ਇਹ ਬਹੁਤ ਸੋਹਣਾ ਕਲਰ ਆ, ਤਾਂ ਹੀ ਮੈਂਨੇ ਇਹਦਾ ਪਾਸਾ ਪਲਟਿਆ। ਦੇਖੋ, ਜਿੰਨੀ ਜ਼ਿਆਦਾ ਵਧੀਆ ਚੀਜ਼ ਹੋਏਗੀ ਨਾ, ਉਹਦੇ 'ਚ ਨਾ ਭੜਕੀਲੇ ਰੰਗ ਨਹੀਂ ਮਿਲਣਗੇ ਤੁਹਾਨੂੰ ਸਾਰੇ। ਉਹਦੇ ਵਿੱਚ ਨਾ ਲਾਈਟ ਸ਼ੇਡ ਦੇ ਵਿੱਚ ਨਾ ਐਦਾਂ ਹੀ ਕੁਛ ਡਿਜ਼ਾਈਨਿੰਗ ਮਿਲੇਗੀ। ਤੇ ਇੱਕ ਇਹ ਵਾਲਾ ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਪਿਆਰਾ ਡਿਜ਼ਾਈਨ ਆ, ਬਿਲਕੁਲ ਲਾਈਟ ਬੇਸ ਦੇ ਉੱਤੇ ਨਾ ਇਦਾਂ, ਮਤਲਬ ਕਿ ਇਦਾਂ ਹੀ ਫਲਾਵਰ ਜਿਹੇ, ਪੱਤੇ ਜਿਹੇ, ਲੀਫ ਜਿਹੇ ਬਣੇ ਹੋਏ ਆ, ਬਹੁਤ ਸੋਹਣੇ। ਹੋ ਗਈ ਪੂਰੀ। ਕਿੰਗ 'ਚ ਇੱਕ ਇਹ ਵਾਲਾ ਡਿਜ਼ਾਈਨ ਹੈ। ਇੱਕ ਪਾਸੇ ਲਾਈਟ ਕਲਰ ਦੀ ਬੇਲ ਆਏਗੀ, ਇੱਕ ਪਾਸੇ ਡਾਰਕ ਕਲਰ ਦੀ ਬੇਲ ਆਏਗੀ। ਇਹ ਸੁਪਰ ਕਿੰਗ ਦੇ ਵਿੱਚ ਹੈ ਜੀ। ਉਹ ਦੇਖੋ, ਹੋਰ ਵੀ ਮਾਲ ਬਹੁਤ ਪਿਆ, ਉਹ ਕਿੰਗ 'ਚ ਹੈ। ਜੋ ਸੁਪਰ ਕਿੰਗ 'ਚ ਹੋਏਗਾ, ਉਹ ਮੈਂ ਸੁਪਰ ਕਿੰਗ 'ਚ ਹੀ ਦੱਸਾਂਗੀ, ਠੀਕ ਹੈ। ਤੇ ਇਹ ਵੀ ਸੁਪਰ ਕਿੰਗ ਹੈ, ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਹੈ, ਕਲਰ ਵੀ ਅੱਛੇ ਹੈ, ਡਿਜ਼ਾਈਨ ਵੀ ਬੜਾ ਪਿਆਰਾ। ਤੇ ਫੈਬਰਿਕ ਦਾ ਤਾਂ ਚਲੋ ਤੁਸੀਂ ਪੁੱਛੋ ਹੀ ਨਾ, ਫੈਬਰਿਕ ਤਾਂ ਮੇਰੀ ਹੈ ਹੀ ਬਹੁਤ ਜ਼ਿਆਦਾ ਵਧੀਆ ਬੈੱਡ ਸ਼ੀਟਾਂ ਦੀ। ਤੇ ਇਹਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ। ਤੇ ਹੋਰ ਮੈਂ ਦੇਖ ਰਹੀ ਹਾਂ ਕਿਹੜੀ ਹੈ ਇਹਦੇ 'ਚ, ਸੁਪਰ ਕਿੰਗ 'ਚ ਇੱਕ ਇਹ ਵਾਲੀ ਹੈ, ਇੱਕ ਇਹ ਵਾਲੀ ਹੈ, ਦੋ ਮਿਲੀਆਂ ਆਪਾਂ, ਬਾਕੀ ਹੋਰ ਮੈਂ ਮੰਗਵਾ ਰਹੀ ਹਾਂ। ਇਹ ਹੈਗਾ ਸਾਰਾ ਕਿੰਗ ਸਾਈਜ਼ ਦਾ। ਇਹਦੇ ਵੀ ਡਿਜ਼ਾਈਨ ਬਹੁਤ ਸੋਹਣੇ ਆ, ਲੇਟੈਸਟ ਡਿਜ਼ਾਈਨ ਆ ਸਾਰੇ, ਬਹੁਤ ਹੀ ਪਿਆਰੇ ਪਿਆਰੇ ਆ। ਤੇ ਆਹ ਦੇਖੋ, ਇੱਧਰ ਗ੍ਰੀਨ ਵਾਲਾ ਵੀ ਬੜਾ ਪਿਆਰਾ ਹੈ, ਅੱਛਾ ਲੱਗ ਰਿਹਾ ਇੱਧਰ ਇਹ ਵੀ। ਤੇ ਇੱਕ ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ, ਇਹ ਵਾਲਾ ਕੈਮਲ ਕਲਰ ਦੇ ਉੱਪਰ ਨਾ ਪਿੰਕ ਕਲਰ ਦੇ ਫਲਾਵਰ ਹੈ। ਅੱਛਾ ਅੱਛਾ, ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਵੀ ਕਲਰ ਬਿਲਕੁਲ ਲਾਈਟ ਕਲਰ ਦੇ ਉੱਤੇ ਨਾ ਇਦਾਂ ਫਲਾਵਰ ਬਣੇ ਹੋਏ ਆ। ਇਹ ਵੀ ਕਲਰ ਅੱਛਾ ਹੈ। ਤੇ ਇਹ ਵੀ ਸੁਪਰ ਕਿੰਗ ਦੇ ਵਿੱਚ ਹੀ ਹੈ। ਕਈ ਭੈਣਾਂ ਦੀ ਡਿਮਾਂਡ ਆਉਂਦੀ ਹੈ, ਉਹਨਾਂ ਨੂੰ ਸੁਪਰ ਕਿੰਗ ਹੀ ਚਾਹੀਦਾ। ਤੇ ਕਈਆਂ ਦੀ ਡਿਮਾਂਡ ਆਉਂਦੀ ਹੈ, ਜ਼ਿਆਦਾਤਰ ਡਿਮਾਂਡ ਕਿੰਗ ਦੀ ਹੁੰਦੀ ਹੈ, ਪਰ ਕਿਸੇ ਕਿਸੇ ਦੀ ਆਉਂਦੀ ਹੈ ਸੁਪਰ ਕਿੰਗ ਦੀ। ਤੇ ਫਿਰ ਆਪਾਂ ਉਸ ਹਿਸਾਬ ਨਾਲ ਉਹਨਾਂ ਨੂੰ ਸੁਪਰ ਕਿੰਗ ਵੀ ਭੇਜਦੇ ਹਾਂ, ਠੀਕ ਹੈ ਜੀ। ਤੇ ਬਾਕੀ ਮਾਲ ਤਾਂ ਬਹੁਤ ਆਇਆ ਪਿਆ, ਬਹੁਤ ਜ਼ਿਆਦਾ। ਮਾਲ ਦੀ ਤਾਂ ਪੁੱਛੋ ਹੀ ਨਾ ਤੁਸੀਂ। ਸਰਦੀ ਦਾ ਬਹੁਤ ਢੇਰਾਂ ਦੇ ਢੇਰ ਆ ਗਏ ਤੇ ਗਰਮੀ ਦਾ ਵੀ ਬਹੁਤ ਜ਼ਿਆਦਾ ਪਿਆ। ਫਿਰ ਤੁਹਾਨੂੰ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ।
ਲਓ ਜੀ, ਇਹ ਵੀ ਸੁਪਰ ਕਿੰਗ ਹੈ। ਇਹਦਾ ਸਾਈਡਾਂ ਤੇ ਤਾਂ ਆਹ ਵਾਲਾ ਡਿਜ਼ਾਈਨ ਆਏਗਾ, ਬਿਲਕੁਲ ਛੋਟੀ ਛੋਟੀ ਬੂਟੀ, ਬਿਲਕੁਲ ਛੋਟੀ ਛੋਟੀ ਜਿਹੀ ਬੂਟੀ ਤੇ ਬਿਲਕੁਲ ਲਾਈਟ ਕਲਰ ਦੇ ਉੱਪਰ ਇੱਦਾਂ ਨਾ ਛੋਟੇ ਛੋਟੇ ਫਲਾਵਰ ਆਣਗੇ ਬਣੇ ਹੋਏ। ਤੇ ਇਹ ਵੀ ਸੁਪਰ ਕਿੰਗ ਹੈ ਤੇ ਕੱਪੜਾ ਇਹੋ ਜਿਹਾ, ਚਾਹੇ 10 ਦਿਨ ਨਾ ਬਿਲਕੁਲ ਵੀ ਬੈੱਡ ਸ਼ੀਟ ਨੂੰ ਛੇੜੋ ਨਾ, ਜੇ ਵੱਟ ਵੀ ਪੈ ਜਾਵੇ ਨਾ, ਮੇਰੀ ਜਿਹੜੀਆਂ ਮੈਂ ਨੀਚੇ ਦਿਖਾਈਆਂ ਨਾ ਉਹਨਾਂ ਦੇ ਵਿੱਚ ਵੱਟ ਪੈਣਾ, ਨਾ ਇਹਨਾਂ ਦੇ ਨਾ, ਮਤਲਬ ਕਿ ਚਾਹੇ ਇੱਕ ਵਾਰੀ ਵਿਛਾ ਕੇ ਉਹੀ ਆ ਬੰਦਾ ਮਹੀਨੇ ਦੀ ਆਰਾਮਦਾਰੀ ਰਹਿੰਦੀ ਹੈ। ਜੇ ਆਪਣੇ ਘਰ 'ਚ ਗੰਦੀ ਨਹੀਂ ਜ਼ਿਆਦਾ ਹੁੰਦੀ ਹੈਗੀ ਤਾਂ ਮਹੀਨਾ ਛੇੜਨੇ ਦੀ ਲੋੜ ਨਹੀਂ ਪੈਂਦੀ, ਕਿਉਂਕਿ ਖਿਸਕਦੀ ਨਹੀਂ ਹੈਗੀ ਬੈੱਡ ਤੇ, ਜਿੱਥੇ ਟਿਕ ਗਈ ਉੱਥੇ ਟਿਕ ਗਈ। ਤੇ ਡਿਜ਼ਾਈਨ ਬਹੁਤ ਪਿਆਰਾ ਇਹ, ਬਹੁਤ ਸੁਪਰ ਕਿੰਗ ਦੀ ਬਹੁਤ ਪਿਆਰੀ ਬੈੱਡ ਸ਼ੀਟ ਹੈ, ਬਹੁਤ ਸੋਹਣਾ ਕਲਰ ਹੈ। ਇਹਦੇ 'ਚ ਮੈਂ ਤੁਹਾਨੂੰ ਨਾ ਰੋਲ 'ਚ ਪੈਕਿੰਗ ਬਣ ਕੇ ਆਈ ਹੈ, ਕੁਝ ਕਲਰ ਇਦਾਂ ਦਿਖਾ ਦਿੰਦੇ, ਜੋ ਜ਼ਿਆਦਾ ਹੋਰ ਦਿਖਣਗੇ ਉਹ ਮੈਂ ਖੋਲ ਕੇ ਦਿਖਾ ਦਾਂਗੀ, ਠੀਕ ਹੈ ਜੀ। ਇਹ ਤਾਂ ਪਰ ਇਹਨਾਂ ਨੇ ਪਲੇਨ, ਅੱਛਾ, ਬੈੱਡ ਸ਼ੀਟ ਪਲੇਨ ਆਏਗੀ ਇੱਦਾਂ ਹੈ। ਅੱਛਾ, ਔਰ
इस पे क्विल्ट पे एम्बॉस है।
अच्छा, क्विल्ट पे एम्बॉस है।
हाँ जी।
और ये जो
दो कुशन है।
दो कुशन, कुशन ਦਾ ਡਿਜ਼ਾਈਨ ਇਹ ਵਾਲਾ ਆਏਗਾ ਹੈ। अच्छा, ये तो बहुत प्यारी चीज़ है ये।
Bedsheet, pillow cover.
Bedsheet, pillow cover और कुशन और रजाई है।
हाँ जी।
अच्छा, हाँ, ये बहुत प्यारी चीज़ है ये। और किंग साइज है ना?
किंग साइज बेडशीट है।
ठीक है। ਔਰ ਨਾਲੇ ਡਾਰਕ ਦੀ ਡਾਰਕ, ਬਹੁਤ ਪਿਆਰੀ ਡਿਜ਼ਾਈਨ ਹੈ, ਬਹੁਤ ਸੋਹਣੀ ਡਿਜ਼ਾਈਨ ਹੈ ਔਰ ਕੰਪਨੀ ਹੈ ਸਟਾਈਲ ਹਾਊਸ, ਬਹੁਤ ਵਧੀਆ। ਇਸ 'ਚ ਹੋਰ ਕਲਰ, ਕਲਰ ਤੇ ਵੀ ਬਹੁਤ ਜ਼ਿਆਦਾ ਹੈ, ਬਹੁਤ ਸੋਹਣਾ। ਤੇ ਲੋ ਜੀ, ਆ ਗਈਆਂ ਬੈੱਡ ਸ਼ੀਟਾਂ।
ਉਹ ਬੱਚਿਆਂ ਨੇ ਕਰਤਾ, ਹੁਣ ਬੱਚਿਆਂ ਕੋਲ ਮੈਂ ਕਹਾ ਗਿਆ
ਬਹੁਤ ਸੋਹਣੀਆਂ ਬੈੱਡ ਸ਼ੀਟਾਂ ਛਾਂਟ ਛਾਂਟ ਕੇ ਲਿਆਂਦੀਆਂ ਨੇ। ਇਹ ਬੈੱਡ ਸ਼ੀਟ ਜੀ ਲਿਆਂਦੀ ਮੈਂ ਆਪਣੀ ਫਰੈਂਡ ਵਾਸਤੇ, ਫਰੈਂਡ ਦੀ ਭਾਬੀ ਵਾਸਤੇ। ਚਲੋ, ਉਹਨਾਂ ਦੀ ਭਾਬੀ ਹੋਈ ਤੇ ਮੇਰੀ ਹੋਈ, ਤੇ ਆਪਾਂ ਨੇ ਆਪਣੇ ਪੇਕੇ ਪਿੰਡ ਭੇਜਣੀ ਆ। ਲਾਈਟ ਸ਼ੇਡ, ਥੋੜਾ ਜਿਹਾ ਬੇਸ ਲਾਈਟ ਹੈ, ਪਰ ਨਾ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਫੈਬਰਿਕ ਬਹੁਤ ਜ਼ਿਆਦਾ ਸੋਹਣਾ। ਤੇ ਉਹਨਾਂ ਨੇ ਮੈਨੂੰ ਹੋਰ ਦੀ ਫੋਟੋ ਭੇਜੀ ਸੀ, ਉਹ ਵਾਲਾ ਹੋ ਗਿਆ ਸੇਲ। ਪਰ ਜਦੋਂ ਉਹਨਾਂ ਨੇ ਮੈਨੂੰ ਫੋਟੋ ਭੇਜੀ ਸੀ ਨਾ, ਮੈंने ਉਦੋਂ ਹੀ ਸੋਚ ਲਿਆ ਸੀ ਵੀ ਮੈਂ ਫੋਟੋ ਵਾਲੀ ਨਹੀਂ ਲੈ ਕੇ ਆਉਂਗੀ, ਮੈਂ ਆਹ ਵਾਲੀ ਬੈੱਡ ਸ਼ੀਟ ਲੈ ਕੇ ਆਉਂਗੀ। ਤੇ ਕੱਪੜਾ ਇੰਨਾ ਜ਼ਿਆਦਾ ਨਰਮ ਆ। ਤੇ ਮੇਨ ਗੱਲ ਪਤਾ ਕੀ ਆਂਦੀ ਆ, ਚਾਹੇ ਉਹ ਮਹੀਨਾ ਨਾ ਬੈੱਡ ਸ਼ੀਟ ਨਾ ਮਹੀਨਾ ਨਾ ਧੋਣ ਬੈੱਡਰੂਮ ਦੇ ਵਿੱਚ, ਜਿਵੇਂ ਮਰਜ਼ੀ ਬੰਦਾ ਕੁੱਦੇ, ਬੱਚੇ ਜੋ ਮਰਜ਼ੀ ਹੋਵੇ, ਤੇ ਜਿੱਥੇ ਟਿਕ ਗਈ ਨਾ ਉੱਥੇ ਟਿਕ ਗਈ। ਜੇ ਮੰਨ ਕੇ ਚੱਲਿਓ ਜੇ ਇਹਦੇ 'ਚ ਇੱਕ ਐ ਵੱਟ ਵੀ ਪੈ ਜਾਵੇ ਬੈੱਡ ਸ਼ੀਟ ਦੇ ਵਿੱਚ, ਇੰਨੀ ਪਿਆਰੀ ਬੈੱਡ ਸ਼ੀਟ ਆ, ਸਾਈਜ਼ ਵੀ ਇੰਨਾ ਖੁੱਲਾ ਡੁੱਲਾ ਹੈ, ਡਿਜ਼ਾਈਨ ਬਹੁਤ ਸੋਹਣਾ। ਇਹਦਾ ਨਾ ਜਿਹੜਾ ਪਿੱਲੋ ਕਵਰ ਹੈ, ਕਿੱਧਰ ਗਿਆ?
ਇਹਦੇ ਪਿੱਲੋ ਕਵਰ ਵੀ ਬਹੁਤ ਸੋਹਣੇ ਖੁੱਲੇ ਡੁੱਲੇ ਆ ਤੇ ਕੱਪੜਾ ਬਹੁਤ ਸੋਹਣਾ ਹੈ, ਕੱਪੜਾ ਤਾਂ ਐਨ ਬਹੁਤ ਪਿਆਰਾ ਕੱਪੜਾ ਹੈ ਤੇ ਜਿੱਪ ਲੱਗੀ ਹੋਈ ਹੈ। ਆ ਦੇਖੋ ਜੀ, ਕਿਤੇ ਨਹੀਂ ਜਾਂਦੀ ਹੈਗੀ ਜਿੱਪ। ਜੇ ਆਪਾਂ ਨਾ ਬਾਰ-ਬਾਰ ਗੇੜੇ ਮਸ਼ੀਨ 'ਚ ਦਵਾਈ ਜਾਵਾਂਗੇ ਤਾਂ ਜਿੱਪਾਂ ਰਹਿੰਦੀਆਂ ਕੋਈ ਨਹੀਂ ਹੁੰਦੀਆਂ, ਚਾਹੇ ਉਹ ਬੈਗ ਹੈ, ਚਾਹੇ ਬੱਚਿਆਂ ਦੇ ਬੈਗ ਹੈ, ਚਾਹੇ ਫਿਰ ਉਹ ਸਰਾਣੇ ਦੇ ਕਵਰ ਹੋ ਗਏ, ਜੋ ਮਰਜ਼ੀ ਲਗਾਓ। ਪਰ ਜੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਨਾ ਵੀ ਹੱਥ ਨਾਲ ਵੀ ਕਲੀਨ ਕਰ ਲਈਏ ਖਾਲੀ ਸਰਾਣੇ ਸਰਾਣੇ, ਤਾਂ ਕਿਤੇ ਨਹੀਂ ਜਾਂਦੀਆਂ ਹੈਗੀਆਂ ਇਹ ਜਿੱਪਾਂ। ਬਹੁਤ ਸੋਹਣੀਆਂ ਬੈੱਡ ਸ਼ੀਟਾਂ ਨੇ ਜੀ। ਇੱਕ ਪੀਸ ਆਪਾਂ ਨੇ ਨਾ, ਇਹ ਹੈਗਾ ਜੀ ਕਿੰਗ ਤੋਂ ਥੋੜਾ ਛੋਟਾ ਸਾਈਜ਼ ਹੈ ਇਹ, 90-100 ਸਾਈਜ਼ ਤੋਂ ਵੱਡਾ ਹੈ, ਕਿੰਗ ਤੋਂ ਥੋੜਾ ਛੋਟਾ ਹੈ, ਠੀਕ ਹੈ ਨਾ। ਇਹ ਵਾਲੀ ਉਹ ਹੋ ਗਈ, ਬਹੁਤ ਪਿਆਰਾ। ਤੇ ਇਹਦਾ ਪ੍ਰਾਈਸ ਹੈਗਾ ਜੀ 1200 ਰੁਪਏ, ਇਹਦਾ ਪ੍ਰਾਈਸ 1200 ਰੁਪਏ। ਬਹੁਤ ਸੋਹਣੀ ਬੈੱਡ ਸ਼ੀਟ ਹੈ, ਬਹੁਤ ਪਿਆਰਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਤੇ ਇਹਨਾਂ ਨੂੰ ਮੈਂ ਫੇਰ ਖੋਲੂੰਗੀ, ਠੀਕ ਹੈ ਨਾ ਜੀ। ਇਹ ਬੈੱਡ ਸ਼ੀਟਾਂ ਨੂੰ ਮੈਂ ਅਗਲੇ, ਮੇਰਾ ਬਲੌਗ ਨਾ ਬਹੁਤ ਲੰਬਾ ਹੋ ਜਾਏਗਾ, ਇਹ ਬੈੱਡ ਸ਼ੀਟਾਂ ਨੂੰ ਨੈਕਸਟ ਬਲੌਗ 'ਚ ਖੋਲੂੰਗੀ, ਇੱਦਾਂ ਹੀ ਦਿਖਾ ਦਿੰਦੀ ਹਾਂ। ਇਹ ਸਾਰਾ ਕਿੰਗ ਹੈ ਜੀ, ਤੇ ਜਿਹੜਾ ਮੈਂ ਬੋਲ ਕੇ ਦੱਸੂੰਗੀ ਉਹ ਹੈਗਾ ਜੀ ਸੁਪਰ ਕਿੰਗ। ਅੱਜ ਤਿੰਨ ਤਰ੍ਹਾਂ ਦੀਆਂ ਬੈੱਡ ਸ਼ੀਟਾਂ ਦਿਖਾਈਆਂ ਨੇ। ਨਾਰਮਲ ਸਾਈਜ਼ ਦਿਖਾ ਰਹੇ ਹਾਂ, ਨਾਰਮਲ ਤੋਂ ਇੱਕ ਪੁਆਇੰਟ ਉੱਪਰ ਦਿਖਾ ਰਹੇ ਹਾਂ, ਕਿੰਗ ਦਿਖਾ ਰਹੇ ਹਾਂ, ਸੁਪਰ ਕਿੰਗ, ਚਾਰ ਹੋ ਗਏ, ਚਾਰ ਤਰ੍ਹਾਂ ਦੀ ਬੈੱਡ ਸ਼ੀਟਾਂ ਨੇ। ਇਹ ਜਿਹੜਾ ਨਾਰਮਲ ਸਾਈਜ਼ ਆਮ ਆਂਦਾ ਨਾ, ਉਹਦੀ ਲੰਬਾਈ ਪੂਰੀ ਆ ਜਾਏਗੀ, ਲੰਬਾਈ ਵੀ ਜ਼ਿਆਦਾ ਪੂਰੀ ਨਹੀਂ, ਲੰਬਾਈ ਵੀ ਜੀ ਸਾਈਡਾਂ ਤੇ ਆਹ ਪਾਸੇ ਜੀ, ਜਿਵੇਂ ਢੋ ਵਾਲੇ ਪਾਸੇ, ਪੈਰਾਂ ਵਾਲੇ ਪਾਸੇ ਇੰਨੀ ਨਹੀਂ ਲਟਕਦੀ ਹੈ ਗਿੱਠ ਗਿੱਠ, ਤੇ ਸਾਈਡਾਂ ਵਾਲੇ ਪਾਸੇ ਸਿਰਫ ਅੱਧਾ ਅੱਧਾ ਗਿੱਠ ਲਟਕਦੀ ਹੈ, ਉਹਦਾ ਕੋਈ ਮਜ਼ਾ ਨਹੀਂ ਆਉਂਦਾ ਹੈਗਾ। ਹੁਣ ਮੇਰੇ ਕੋਲ ਨਾ ਮੈਨੂੰ ਲੱਗਦਾ ਘੱਟੋ ਘੱਟ ਚਾਰ ਪੀਸ ਪਏ ਨੇ, ਅੱਜ ਤੋਂ 7-8 ਸਾਲ ਪਹਿਲਾਂ ਦੇ ਲਏ ਹੋਏ ਹੈ, 2000 ਮੇਰੇ ਖਿਆਲ ਦੇ ਵਿੱਚ ਕਿਤੇ 17-18 ਦੇ ਨੇ। ਕੱਪੜਾ ਇੰਨਾ ਜ਼ਿਆਦਾ ਵਧੀਆ, ਇੰਨੇ ਸੋਹਣੇ ਪਏ ਨੇ, ਪਰ ਪੂਰੀ ਨਾ ਬੈੱਡਾਂ ਤੇ ਆਂਦੀ ਨਹੀਂ ਹੈਗੀ। ਜਿਹੜੇ ਆਹ ਸਾਈਜ਼ ਨੇ, ਹੁਣ ਮੈਨੇ ਦੀਵਾਲੀ ਨੂੰ ਨਾ ਇਹਦੇ ਨਾਲ ਦੀ ਨਾ ਆਪਾਂ ਨੂੰ ਮਤਲਬ ਕਿ ਜਿਵੇਂ ਕਿ ਆਪਾਂ ਭਾਈਆਂ ਦੀ ਦੁਕਾਨ ਤੇ ਆਪਣੇ ਨੂੰ 10-12 ਸਾਲ ਹੋ ਗਏ ਲੱਗੀ ਨੂੰ, ਤੇ ਮੈਂ ਹਰੇਕ ਸਾਲ ਕਹਿੰਦੀ ਹੁੰਦੀ ਸੀ, ਵੀਰ ਜੀ ਤੁਸੀਂ ਸਾਰੇ ਵਰਕਰਾਂ ਨੂੰ, ਕਹਿੰਦੇ ਸੀ ਵਰਕਰਾਂ ਨੂੰ ਗਿਫਟ ਦਿੰਦੇ ਆ, ਜਿਵੇਂ ਕਿ ਜਿਹੜੇ ਤੁਸੀਂ ਵਰਗੇ ਲੱਗੇ ਵੇ ਆ ਵੀ ਕਸਟਮਰ, ਉਹਨਾਂ ਨੂੰ ਨਹੀਂ ਦਿੰਦੇ ਹੈਗੇ। ਪਰ ਇਸ ਵਾਰ ਮੈਂ ਝਗੜਾ ਪਾ ਕੇ ਮੈਂ ਮੈਨੂੰ ਇੱਕ ਗਿਫਟ ਦਿਓ ਦਿਓ। ਤੇ ਚਲ ਵੀਰ ਜੀ ਕਹਿੰਦੇ, ਦੂਜੇ ਵੀਰ ਜੀ ਕਹਿੰਦੇ ਕੋਈ ਗੱਲ ਨਹੀਂ, ਮੈਡਮ ਨੂੰ ਲੱਗਿਆ ਨੂੰ ਵੀ 10 ਸਾਲ ਹੋ ਗਏ, ਤੇ 10 ਪੂਰੇ ਹੋ ਗਏ, ਮੈਨੂੰ 11ਵਾਂ ਸਾਲ ਲੱਗ ਗਿਆ ਜੀ ਬੈੱਡ ਸ਼ੀਟਾਂ ਸੇਲ ਕਰਦੇ ਨੂੰ। ਤੇ ਇੱਕ ਬੈੱਡ ਸ਼ੀਟ ਉਹਨਾਂ ਨੇ ਮੈਨੂੰ ਮਤਲਬ ਕਿ ਗਿਫਟ ਦਿੱਤੀ ਆ, ਇੱਕ ਮੈਂ ਆਪ ਲੈ ਲਈ ਸੀ। ਉਹ ਲੈ ਵੀ ਕਹਿ ਲਈ ਸੇਲ ਕਰਨ ਵਾਸਤੇ ਲੈ ਕੇ ਆਈ ਸੀ, ਮੈਨੂੰ ਸੋਹਣੀ ਲੱਗੀ, ਮੈਂ ਚੱਕ ਕੇ ਦੀਵਾਲੀ ਨੂੰ ਵਿਛਾ ਲਈ। ਮੈਂ ਕਿਹਾ ਚੱਲ ਇੱਕ ਨਵੀਂ ਚੀਜ਼ ਹੈ ਨਾ। ਤੇ ਲੋ ਜੀ, ਡਿਜ਼ਾਈਨ ਬਹੁਤ ਸੋਹਣਾ, ਕਿਸੇ ਨੇ ਵੀ ਮੰਗਵਾਉਣਾ ਹੋਇਆ ਤਾਂ ਆਪਣੇ ਹੋਰ ਵੀ ਭੈਣ ਭਾਈ ਨੂੰ ਮਿਲ ਜੇਗਾ। ਤੇ ਮੇਨ ਗੱਲ ਹੈ ਨਾ ਜੀ, ਜਿੱਥੇ ਟਿਕ ਗਈ ਨਾ ਉੱਥੇ ਟਿਕ ਗਈ, ਖਿੰਡੇਗੀ ਨਹੀਂ ਬੈੱਡ ਸ਼ੀਟ। ਬਹੁਤ ਪਿਓਰ, ਪੂਰਾ ਪਿਓਰ ਕਾਟਨ ਹੈ, ਸੋਹਣਾ ਪਿਓਰ।
ਤੇ ਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਪਰ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਕਰਕੇ ਇੱਕ ਨਾ ਸਿਰਫ ਨਾ ਤੁਸੀਂ ਚਾਹੋ ਨਾ ਮੇਰੀ ਅਰਨਿੰਗ ਪਰਸੋਂ ਨੂੰ ਆ ਸਕਦੀ ਆ, ਅਗਰ ਤੁਸੀਂ ਚਾਹੋ। ਮੈਨੂੰ YouTube ਦੀ ਅਰਨਿੰਗ ਨਾ, ਅੱਜ ਕਿੰਨੀ ਤਰੀਕ ਆ? 2। ਮੈਨੂੰ YouTube ਦੀ ਅਰਨਿੰਗ ਨਾ 5 ਨਵੰਬਰ ਨੂੰ ਆ ਸਕਦੀ ਆ। ਉਹ ਸਿਰਫ ਨਾ ਮੇਰੇ ਹੱਥ 'ਚ ਨਹੀਂ, ਮੈਂ ਤਾਂ ਜੀ ਦੇਖੋ ਮਿਹਨਤ ਲੱਗੀ ਹੋਈ ਆ ਕਰਨ, ਉਹ ਸਿਰਫ ਤੁਹਾਡੇ ਹੱਥ ਵਿੱਚ ਹੈ। ਮੈਨੂੰ 5 ਨਵੰਬਰ ਨੂੰ YouTube ਦੀ ਹੈ, ਤੁਸੀਂ ਚਾਹੋ ਅਗਰ ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਜਿਨ੍ਹਾਂ ਨੇ ਨਹੀਂ ਕਰਿਆ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਜਿਹੜੇ ਭੈਣ ਭਾਈ ਨਹੀਂ ਕਰਦੇ ਨਾ, ਉਹ ਜ਼ਰੂਰ ਕਰਿਆ ਕਰੋ।